ਮੋਰ ਪਾਵੇ ਪੈਲ ਸੱਪ ਜਾਵੇ ਖੇਤ ਨੂੰ, ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ। ਮੋਰ ਪਾਵੇ ਪੈਲ ਸੱਪ ਜਾਵੇ ਖੇਤ ਨੂੰ, ਘੁੰਡ ਚੱਕ ਨੀ ਘੁੰਡ ਚੱਕ, ਮੈਂ ਕਿਹਾ ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ।
ਮੋਰ ਪਾਉਂਦਾ ਪੈਲ ਸੱਪ ਵਿਸ ਘੋਲਦਾ, ਛੜਾ ਜੇਠ ਚੰਦਰਾ ਕਸੂਤਾ ਬੋਲਦਾ। ਮੋਰ ਪਾਉਂਦਾ ਪੈਲ ਸੱਪ ਵਿਸ ਘੋਲਦਾ, ਛੜਾ ਜੇਠ ਚੰਦਰਾ ਹੈ, ਛੜਾ ਜੇਠ ਚੰਦਰਾ ਏ, ਛੜਾ ਜੇਠ ਚੰਦਰਾ ਕਸੂਤਾ ਬੋਲਦਾ।
ਡੰਡੀਆਂ ਕਢਾ ਦੂੰ ਘੁੰਡ ਚੱਕ ਲੈਣ ਦੇ, ਛੋਟੀ ਭਰਜਾਈਏ ਸਾਨੂੰ ਨੀ ਤੱਕ ਲੈਣ ਦੇ। ਡੰਡੀਆਂ ਕਢਾ ਦੂੰ ਘੁੰਡ ਚੱਕ ਲੈਣ ਦੇ, ਛੋਟੀ ਭਰਜਾਈਏ ਸਾਨੂੰ ਨੀ ਤੱਕ ਲੈਣ ਦੇ। ਘੁੱਗੀਆਂ ਦਾ ਜੋੜਾ ਹਿੱਲੇ ਚੁੰਨੀ ਹੇਠ ਨੂੰ, ਘੁੰਡ ਚੱਕ ਨੀ ਘੁੰਡ ਚੱਕ, ਮੈਂ ਕਿਹਾ ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ।
ਕਰਦੇ ਮਖੌਲ ਤੇਰੀ ਕਿੱਥੇ ਮੱਤ ਵੇ, ਮਾਰੂੰਗੀ ਪੰਜੇਬਾਂ ਵਾਲੀ ਜੇਠਾ ਲੱਤ ਵੇ। ਕਰਦੇ ਮਖੌਲ ਤੇਰੀ ਕਿੱਥੇ ਮੱਤ ਵੇ, ਮਾਰੂੰਗੀ ਪੰਜੇਬਾਂ ਵਾਲੀ ਜੇਠਾ ਲੱਤ ਵੇ। ਪੋਹ ਦੇ ਮਹੀਨੇ ਵਿੱਚੋਂ ਨਿੱਘ ਟੋਲਦਾ, ਪੋਹ ਦੇ ਮਹੀਨੇ ਵਿੱਚੋਂ ਨਿੱਘ ਟੋਲਦਾ, ਛੜਾ ਜੇਠ ਚੰਦਰਾ ਹੈ, ਛੜਾ ਜੇਠ ਚੰਦਰਾ ਕਸੂਤਾ ਬੋਲਦਾ।
ਹੱਸ ਕੇ ਜੇ ਵੇਖ ਲਵੇਂ ਚੁੰਨੀ ਹੇਠ ਦੀ, ਮੁੱਠੀ ਵਿੱਚ ਜਾਨ ਆ ਜਾਈ ਨੀ ਛੜੇ ਜੇਠ ਦੀ। ਹੱਸ ਕੇ ਜੇ ਵੇਖ ਲਵੇਂ ਚੁੰਨੀ ਹੇਠ ਦੀ, ਮੁੱਠੀ ਵਿੱਚ ਜਾਨ ਆ ਜਾਈ ਨੀ ਛੜੇ ਜੇਠ ਦੀ। ਆ ਜਾਏ ਤਰੇਲੇ ਹੱਟੀ ਵਾਲੇ ਸੇਠ ਨੂੰ, ਘੁੰਡ ਚੱਕ ਨੀ ਘੁੰਡ ਚੱਕ, ਮੈਂ ਕਿਹਾ ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ।
ਮੇਰੇ ਚੰਨ ਮਾਹੀ ਤੇਰੇ ਮਾਂ ਜਾਏ ਨੂੰ, ਦੱਸ ਦੂੰ ਥਰੀਕੇ ਵਾਲੇ ਘਰ ਆਏ ਨੂੰ। ਮੇਰੇ ਚੰਨ ਮਾਹੀ ਤੇਰੇ ਮਾਂ ਜਾਏ ਨੂੰ, ਦੱਸ ਦੂੰ ਥਰੀਕੇ ਵਾਲੇ ਘਰ ਆਏ ਨੂੰ। ਛੱਪੜਾਂ ਦੇ ਪਾਣੀ ਫਿਰਦੇ ਵਰੋਲਦਾ, ਛੱਪੜਾਂ ਦੇ ਪਾਣੀ ਫਿਰਦੇ ਵਰੋਲਦਾ, ਛੜਾ ਜੇਠ ਚੰਦਰਾ ਕਸੂਤਾ ਬੋਲਦਾ।
ਉਹ ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ।
ਆਏ ਹਾਏ, ਛੜਾ ਜੇਠ ਚੰਦਰਾ ਕਸੂਤਾ ਬੋਲਦਾ।
ਨੀ ਘੁੰਡ ਚੱਕ ਮੁਖੜਾ ਦਿਖਾ ਦੇ ਜੇਠ ਨੂੰ।
ਹਾਏ।